ਤੈਨੂੰ ਭਰਾਵਾ।
ਮੈਂ ਤਾਂ ਜਾਣਦਾ ਨਹੀਂ ਤੈਨੂੰ।
ਭਰਾਵਾ, ਰੋਜ਼ ਸੁੱਕਣੇ ਪਾਇਆ ਹੁੰਦਾ ਕੱਛਾ, ਜਾ ਕੇ ਲਾਹ ਕੇ ਭੱਜ ਜਾਂਦਾ।
ਕੌਣ?
ਮੈਂ ਅੱਜ ਤੈਨੂੰ ਫੜ ਲਿਆ, ਹੁਣ ਤੂੰ ਕਹਿੰਦਾ।
ਕਿਹੜਾ ਕੱਛਾ ਸੀ?
ਭਰਾਵਾ, ਭੁੱਲ ਗਿਆ?
ਯਾਰ, ਕਿਹੜਾ?
ਭਰਾਵਾ, ਤੂੰ ਭੁੱਲ ਜਾਂਦਾ। ਰੋਜ਼ ਸੁੱਕਣੇ ਕੱਛਾ ਪਾਇਆ ਨਹੀਂ ਤੂੰ ਲਾਹ ਕੇ ਲਿਜਾਨਾ। ਲਾਲ ਵੀ ਤੂੰ ਲੈ ਗਿਆ, ਨੀਲਾ ਵੀ ਤੂੰ ਲੈ ਗਿਆ ਮੇਰਾ। ਜਾ, ਮੈਨੂੰ ਉਮੀਦ ਨਹੀਂ ਸੀ ਤੇਰੇ ਤੇ ਭਰਾ।
ਨਹੀਂ ਭਰਾਵਾ, ਇਹ ਕੰਮ ਨਹੀਂ ਕਰਦਾ ਮੈਂ।
ਭਰਾਵਾ, ਮੈਂ ਬ੍ਰਦਰ ਨਾਲ ਗੱਲ ਕੀਤੀ ਏ, ਮੈਨੂੰ ਉਹ ਕਹਿੰਦਾ ਓ ਭਰਾਵਾ।
ਕੰਮ ਨਹੀਂ ਕਰਦੇ ਮੈਂ ਭਰਾਵਾ। ਮੈਂ ਰੱਬ ਦਾ ਬੰਦਾ, ਇਹ ਕੰਮ ਨਹੀਂ ਕਰਦੇ ਅਸੀਂ। ਇਹ ਮਿਹਨਤੀ ਖਾਂਦੇ ਆ, ਚਟਨੀ ਰੋਟੀ ਖਾ ਲਾਂਗੇ।
ਭਰਾਵਾ, ਮੈਨੂੰ ਫੀਲ ਹੀ ਬੜਾ ਆਇਆ।
ਕੱਛੇ ਦੀ ਗੱਲ ਕਰ ਰਿਹਾ।
ਜੋ ਕੱਛੇ ਪਾਟੇ ਸੀ ਮੇਰੇ।
ਕੱਛੇ ਦੀ ਗੱਲ, ਲੋਕਾਂ ਦੀ ਕੋਠੀਆਂ ਕਰਦੇ ਆਂ ਅਸੀਂ।
ਮੇਰਾ ਕੱਛਾ ਪਾਟਾ ਸੀ, ਉਹਦਾ ਫਾਇਦਾ ਨਹੀਂ ਹੋਣਾ ਕੋਈ ਚੱਕੇ ਦਾ।
ਐਸ ਇਹ ਕੋਠੀਆਂ ਹੀ ਕੰਮ ਕਰਦੇ ਆ, ਸਾਡੇ ਲੋਕ ਵਿਸ਼ਵਾਸ ਕਰਦੇ ਆ। ਮੈਂ ਤਾਂ ਤੇਰੇ ਕੋਲ ਪਹਿਲੀ ਵਾਰੀ ਗੱਲ ਸੁਣੀ ਮੈਂ।
ਫਾਇਦਾ ਹੀ ਨਹੀਂ।
ਮੇਰੇ ਪੂਰੀ ਬਸਤੀ ਦਾ ਗਲਤ ਹੈ ਜਾਂ ਚੋਰ ਹੈ, ਜਾਂ ਤੇਰੇ ਮੂਤ ਦਾ ਪਾਣੀ ਪੀਵਾਂਗਾ ਮੈਂ।
ਮੇਰਾ ਕੱਛਾ ਫੀਲ ਹੁੰਦਾ।